ਹੈਲੋ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Dalvir dandrala। ਲਓ ਜੀ, ਅੱਜ ਆਪਾਂ ਲੱਗੇ ਹਾਂ ਜੀ ਲੰਗਰ ਵਾਸਤੇ ਕਾਬਲੀ ਛੋਲੇ ਤੇ ਪਨੀਰ ਦੀ ਸਬਜ਼ੀ ਬਣਾਉਣ। ਦਿਖਾਉਂਦੇ ਹਾਂ ਤੁਹਾਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਕਾਬਲੀ ਛੋਲੇ ਤੇ ਪਨੀਰ ਦੀ ਸਬਜ਼ੀ ਲੰਗਰ ਵਾਸਤੇ। ਲਓ ਜੀ, ਦੇਗੇ 'ਚ ਪਾ ਲਿਆ ਜੀ ਆਪਾਂ ਨੇ 2 ਲੀਟਰ ਰਿਫਾਈਂਡ। ਰਿਫਾਈਂਡ ਗਰਮ ਹੋ ਗਿਆ, ਹੁਣ ਇਹਦੇ 'ਚ ਪਾਵਾਂਗੇ ਜੀ ਆਪਾਂ ਜੀਰਾ। ਲਓ ਜੀ, ਮੁੰਡਾ ਪਾਉਣ ਲੱਗਿਆ ਜੀਰਾ। ਪਾ ਦੇ ਬਈ, ਸਾਰੀ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਮੱਚ ਦੀ ਸਾਰੀ, ਢੇਰੀ ਕਰ ਦੇ, ਕਰ ਦੇ, ਕਰ ਦੇ। ਲਓ ਜੀ, ਜੀਰਾ ਪਾਤਾ। ਜੀਰਾ ਭੁੱਜ ਗਿਆ। ਇਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਹੈਗਾ ਸੀ ਜੀ ਆਪਣਾ 5 ਕਿੱਲੋ। ਇਹਦੇ ਵਿੱਚ ਪੈ ਗਿਆ ਪਿਆਜ਼, ਉਹ ਵੀ ਪਾ ਚੱਕ ਕੇ ਕਰ। ਆ ਖੁਰਚਣਾ ਲਈ ਚੱਕ ਕੇ ਬਈ, ਖੁਰਚਣਾ, ਖੁਰਚਣਾ। ਚੰਗੀ ਤਰ੍ਹਾਂ ਮਾਰਦਾ ਖੁਰਚਣਾ, ਇੱਕ ਸਾਰ ਕਰਤਾ ਸਾਰੇ ਪਿਆਜ਼ ਨੂੰ। ਹੁਣ ਪਿਆਜ਼ ਨੂੰ ਭੁੰਨਾਂਗੇ ਆਪਾਂ ਚੰਗੀ ਤਰ੍ਹਾਂ। ਪਿਆਜ਼ ਭੁੰਨਿਆ ਜਾ ਰਿਹਾ ਹੈ। ਇਹ ਹੈ ਮੇਰਾ ਚੇਲਾ ਕਰਤਾਰ ਸਿੰਘ ਜੀ, ਕਰੋ ਦਰਸ਼ਨ ਇਹਦੇ ਵੀ, ਜੋ ਮੇਰਾ ਹਰ ਸਮੇਂ ਸਾਥ ਦਿੰਦਾ ਲੰਗਰ ਬਣਾਉਣ 'ਚ। ਬਾਕੀ ਹੋਰ ਸਮੱਗਰੀ ਤਿਆਰ ਕੀਤੀ ਵੀ ਹੈ, ਅਦਰਕ, ਹਰੀ ਮਿਰਚ, ਲਸਣ। ਇਹਦੇ 'ਚ ਛੋਲੇ ਉਬਾਲੇ ਪਏ ਨੇ ਜੀ 2.5 ਕਿੱਲੋ। ਚਿੱਟੇ ਛੋਲੇ ਉਬਾਲ ਕੇ ਰੱਖ ਲਏ ਸਾਈਡ ਤੇ, 2.5 ਕਿੱਲੋ ਛੋਲੇ ਨੇ। ਆਹ ਪਏ ਨੇ ਇਹਦੇ ਵਿੱਚ ਪੈਣ ਵਾਲੇ ਮਸਾਲੇ, ਚਣਾ ਮਸਾਲਾ, ਗਰਮ ਮਸਾਲਾ, ਹਲਦੀ, ਨਮਕ। ਇਹ ਪਾਵਾਂਗੇ ਜੀ ਮਸਾਲੇ, ਲਾਲ ਮਿਰਚ, ਨਮਕ, ਚਣਾ ਮਸਾਲਾ, ਦੇਗੀ ਮਿਰਚ। ਆਹ ਚਾਰ ਡੱਬੀਆਂ, ਵੱਡੀ ਡੱਬੀ ਮਿਲ ਜਾਂਦੀ, ਚਾਰ ਡੱਬੀਆਂ ਛੋਟੀਆਂ ਲਿਆਂਦੀਆਂ ਗਰਮ ਮਸਾਲੇ ਦੀਆਂ। ਇਹ ਆ ਗਈ ਜੀ ਹਲਦੀ, ਇਹ ਆ ਗਿਆ ਜੀ ਧਨੀਆ ਪਾਊਡਰ। ਲਓ ਜੀ, ਪਿਆਜ਼ ਲੱਗ ਗਿਆ ਰੰਗ ਬਦਲਾਉਣ, ਬਰਾਊਨ ਹੋਣ ਲੱਗ ਗਿਆ। ਥੋੜ੍ਹਾ ਜਿਹਾ ਹੋਰ ਸੇਕ ਲਵਾਵਾਂਗੇ ਇਹਨੂੰ ਆਪਾਂ, ਉਸ ਤੋਂ ਬਾਅਦ ਦਿਖਾਉਂਦੇ ਆ ਫਿਰ ਤੁਹਾਨੂੰ ਅਗਲਾ ਪ੍ਰੋਗਰਾਮ। ਲਓ ਜੀ, ਪਿਆਜ਼ ਆਪਣਾ ਤਕਰੀਬਨ ਤਿਆਰ ਹੋ ਚੁੱਕਿਆ। ਹੁਣ ਇਹ 'ਚ ਪਾਵਾਂਗੇ ਜੀ ਆਪਾਂ ਅਗਲਾ, ਆਹ ਲਸਣ ਦਾ ਪੇਸਟ ਪਾ ਪਹਿਲਾਂ, ਇੱਥੇ ਕੁ ਪਾ ਦੇ ਘਿਓ ਜੇ ਤਲੇ ਮਾੜਾ ਸੇਕ ਲੱਗ ਜੂ। ਹਾਂ, ਲਸਣ ਦਾ ਪੇਸਟ ਪਾਤਾ ਜੀ। ਹੁਣ ਲਵਾਉਂਦੇ ਆ 2 ਮਿੰਟ ਸੇਕ।
ਇੱਧਰ ਪਏ ਨੇ ਭਾਂਡੇ, ਬਰਤਨ, ਥਾਲ ਲੰਗਰ ਛਕਾਉਣ ਲਈ। ਸਾਡੀ ਤਾਈ ਛਿੱਲ ਰਹੀ ਆਲੂ, ਵਿੱਚ ਉਬਾਲ ਕੇ ਪਾਵਾਂਗੇ ਜੀ, ਕਹਿੰਦੇ ਇਹਦੇ ਨਾਲ ਥੋੜ੍ਹੀ ਜਿਹੀ ਤਰੀ ਗਾੜ੍ਹੀ ਬਣ ਜਾਂਦੀ ਹੈ। ਲਸਣ ਪਾਉਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਹਰੀ ਮਿਰਚ ਤੇ ਅਦਰਕ ਦਾ ਪੇਸਟ। ਇਹ 'ਚ ਪਾਵਾਂਗੇ ਹੁਣ ਆਪਾਂ ਅਦਰਕ ਦਾ ਪੇਸਟ। ਇਹ ਤਿੰਨੇ ਚੀਜ਼ਾਂ ਦੀਆਂ ਜੀ ਪਾਈਆ ਪਾਈਆ, 5 ਕਿਲੋ ਪਿਆਜ਼, ਪਾਈਆ ਹਰੀ ਮਿਰਚ, ਪਾਈਆ ਅਦਰਕ ਤੇ ਪਾਈਆ ਕੁ ਤਕਰੀਬਨ ਲਸਣ ਦੀ। 3 ਕਿਲੋ ਆ ਜੀ ਆਪਣੇ ਲਾਲ ਟਮਾਟਰਾਂ ਦੀ ਪਿਊਰੀ ਬਣਾਈ ਵੀ ਆ ਜੀ, ਪਾਵਾਂਗੇ ਵਿੱਚ। ਹਰੀ ਮਿਰਚ ਵੀ ਪਾਓ ਜੀ। ਤਿੰਨੇ ਪੇਸਟ ਪਾ ਕੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਜੀ ਮਿਕਸ। 2-4 ਮਿੰਟ ਲਵਾ ਕੇ ਸੇਕ, ਫੇਰ ਪਾਵਾਂਗੇ ਇਹਦੇ ਵਿੱਚ ਪਿਆਜ਼। ਲਓ ਜੀ, ਤਿੰਨੇ ਚੀਜ਼ਾਂ ਚੰਗੀ ਤਰ੍ਹਾਂ ਭੁੱਜ ਚੁੱਕੀਆਂ ਨੇ। ਹੁਣ ਇਹਦੇ 'ਚ ਪਾਵਾਂਗੇ ਜੀ ਆਪਾਂ ਲਾਲ ਟਮਾਟਰ ਦੀ ਪਿਊਰੀ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨਾਂਗੇ ਟਮਾਟਰਾਂ ਨੂੰ ਚੰਗੀ ਤਰ੍ਹਾਂ। ਉਸ ਤੋਂ ਬਾਅਦ ਪਾਵਾਂਗੇ ਆਪਾਂ ਫਿਰ ਇਹਦੇ ਵਿੱਚ ਲੂਣ, ਮਿਰਚ, ਮਸਾਲਾ। ਲਓ ਜੀ, ਟਮਾਟਰ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ। ਹੁਣ ਇਹਦੇ 'ਚ ਪਾਵਾਂਗੇ ਆਪਾਂ ਦੇਗੀ ਮਿਰਚ ਅੱਧੀ ਕੁ। ਇਹ ਸਿਰਫ ਕਲਰ ਬਣਾਉਣ ਵਾਸਤੇ ਹੁੰਦੀ ਹੈ ਜੀ, ਇਹ ਕੌੜੀ ਨਹੀਂ ਹੁੰਦੀ। ਇਹਦੇ ਨਾਲ ਦਾਲ ਸਬਜ਼ੀ ਦਾ ਕਲਰ ਬਹੁਤ ਸੋਹਣਾ ਆਉਂਦਾ। ਰਲਾਓ ਜੀ ਚੰਗੀ ਤਰ੍ਹਾਂ। ਹੁਣ ਪਾਵਾਂਗੇ ਇਹਦੇ 'ਚ ਆਪਾਂ ਹਲਦੀ। ਦੇਖੋ ਕਿੰਨਾ ਪਿਆਰਾ ਕਲਰ ਆਇਆ ਸਬਜ਼ੀ ਦਾ। ਚੰਗੀ ਤਰ੍ਹਾਂ ਭੁੱਜ ਪਾਓ ਜੀ ਹਲਦੀ ਇੱਕ ਕੜਛੀ। ਹਲਦੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜੀ ਤੜਕੇ 'ਚ। ਜੇ ਆਪਾਂ ਬਾਅਦ 'ਚ ਪਾਉਂਦੇ ਹਾਂ ਹਲਦੀ ਤਾਂ ਕੱਚਾ ਜਿਹਾ ਸਵਾਦ ਆਈ ਜਾਂਦਾ ਹੁੰਦਾ। ਇਸ ਲਈ ਇਹਨੂੰ ਆਪਾਂ ਤੜਕੇ 'ਚ ਹਲਦੀ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਬਾਕੀ ਅਗਲਾ ਫਿਰ ਦਿਖਾਉਂਦੇ ਹਾਂ ਤੁਹਾਨੂੰ। ਹੁਣ ਪਾ ਰਹੇ ਹਾਂ ਜੀ ਇਹ 'ਚ ਗਰਮ ਮਸਾਲਾ। ਲਓ ਜੀ, ਹੁਣ ਪਾਵਾਂਗੇ ਇਹਦੇ 'ਚ ਆਪਾਂ ਧਨੀਆ ਪਾਊਡਰ ਥੋੜ੍ਹਾ ਜਿਹਾ। ਹੁਣ ਆਪਾਂ ਤਾਂ ਅੱਧਾ ਕੁ ਅੱਧਾ ਕੁ ਸਬਜ਼ੀ ਜਦੋਂ ਤਿਆਰ ਹੋ ਜੂ, ਫੇਰ ਪਾਵਾਂਗੇ ਜੀ ਉੱਪਰ ਦੀ। ਲਓ ਜੀ, ਹੁਣ ਪਾ ਰਹੇ ਹਾਂ ਜੀ ਇਹਦੇ 'ਚ ਨਮਕ।
ਮਸਾਲੇ ਤਕਰੀਬਨ ਸਾਰੇ ਪੈ ਚੁੱਕੇ ਨੇ ਜੀ। ਲਾਲ ਮਿਰਚ ਆਪਾਂ ਤਾਂ ਨਹੀਂ ਪਾਈ ਕਿਉਂਕਿ ਪਹਿਲਾਂ ਹਰੀ ਮਿਰਚ ਪਾਈ ਹੈ। ਚੈੱਕ ਕਰਕੇ ਫੇਰ ਪਾਵਾਂਗੇ ਵੀ ਕਿਤੇ ਪਹਿਲਾਂ ਹਰੀ ਮਿਰਚ ਨਾ ਵੱਧ ਹੋਵੇ। ਇਹ ਪਾਵਾਂਗੇ ਜੀ ਆਪਾਂ ਕਸਤੂਰੀ ਮੇਥੀ। ਇਹਦੇ ਨਾਲ ਵੀ ਸਬਜ਼ੀ ਦੀ ਲੁੱਕ ਹੋਰ ਏ ਬਣ ਜਾਂਦੀ ਹੈ ਤੇ ਟੇਸਟ ਬਹੁਤ ਹੀ ਪਿਆਰਾ ਬਣ ਜਾਂਦਾ ਜੀ। ਲਓ ਜੀ, ਮਸਾਲਾ ਆਪਣਾ ਭੁੱਜ ਕੇ ਤਿਆਰ ਹੋ ਗਿਆ। ਦੇਖੋ ਕਿੰਨਾ ਵਧੀਆ ਤੜਕੇ ਦਾ ਕਲਰ ਆਇਆ, ਘਿਓ ਛੱਡ ਚੁੱਕਿਆ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਚਿੱਟੇ ਛੋਲੇ, ਜੋ ਕਿ ਪਹਿਲਾਂ ਹੀ ਆਪਣੇ ਉਬਾਲ ਕੇ ਰੱਖੇ ਹਨ ਪਾਣੀ ਸਮੇਤ, ਕਿਉਂਕਿ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਦੋ ਵਾਰੀ ਵਧੀਆ ਪਾਣੀ 'ਚ ਉਬਾਲੇ ਤੇ ਇਹ ਪਾਣੀ ਨੂੰ ਆਪਾਂ ਵਿੱਚ ਵਰਤਾਂਗੇ ਜੀ, ਕਿਉਂਕਿ ਪਾਣੀ ਵਧੀਆ ਹੁੰਦਾ ਹੈ। ਇਹਦੇ 'ਚ ਪਾਵਾਂਗੇ ਆਪਾਂ ਚਿੱਟੇ ਛੋਲੇ। ਲਿਆ ਵੀ ਕਰਾਂ, ਪਾਓ ਜੀ। ਪਾਣੀ ਸਮੇਤ ਜਿਨ੍ਹਾਂ 'ਚ ਉਬਾਲੇ ਤੇ, ਕਿਉਂਕਿ ਪਾਣੀ ਵਧੀਆ ਹੋਵੇ, ਧਿਆਨ ਨਾਲ ਉੱਤੇ ਗਰਮ ਨੇ। ਚਿੱਟੇ ਛੋਲੇ ਇਹ ਹੈਗੇ ਤੇ ਜੀ ਆਪਣੇ ਤਕਰੀਬਨ 2.5, 2.75 ਕਿਲੋ। ਦੇਖੋ ਕਿੰਨਾ ਵਧੀਆ ਕਲਰ ਆਇਆ ਸਬਜ਼ੀ ਦਾ। 10 ਮਿੰਟ ਇਹਨਾਂ ਨੂੰ ਸੇਕ ਲਵਾਉਣਾ, ਉਬਾਲੀ ਆ ਜਾਵੇ। ਉਬਾਲੀ ਆਉਣ ਤੋਂ ਬਾਅਦ ਪਾਵਾਂਗੇ ਇਹਦੇ 'ਚ ਪਨੀਰ, ਕਿਉਂਕਿ ਪਨੀਰ ਹੁਣ ਤਾਂ ਨਹੀਂ ਪਾਇਆ, ਕਈ ਵਾਰੀ ਥੱਲੇ ਬੈਠ ਕੇ ਥੱਲੇ ਨਾ ਲੱਗ ਜਾਵੇ ਪਨੀਰ, ਇਸ ਲਈ ਇਹਨੂੰ ਉਬਾਲੀ ਦਵਾ ਕੇ ਫੇਰ ਪਨੀਰ ਪਾਵਾਂਗੇ ਜੀ। ਦਿਖਾਵਾਂਗੇ ਪਨੀਰ ਪਾਉਂਦਿਆਂ ਨੂੰ ਵੀ। ਲਓ ਜੀ, ਉਬਾਲੀ ਆ ਗਈ ਤੀ। ਹੁਣ ਇਹਦੇ 'ਚ ਪਾਤਾ ਆਪਾਂ ਨੇ ਪਨੀਰ। ਪਨੀਰ ਹੈਗਾ ਤੀ 2 ਕਿੱਲੋ। ਪਨੀਰ ਪਾ ਕੇ ਹੁਣ ਚੰਗੀ ਤਰ੍ਹਾਂ ਇਹਨੂੰ ਤਿਆਰ ਕਰਕੇ ਸਬਜ਼ੀ ਨੂੰ ਫੇਰ ਦਿਖਾਵਾਂਗੇ, ਕਿਉਂਕਿ ਜੇ ਲਗਾਤਾਰ ਦਿਖਾਈ ਗਏ ਤਾਂ ਵੀਡੀਓ ਕਾਫੀ ਲੰਮੀ ਹੋ ਜਾਣੀ ਹੈ। ਇਸ ਲਈ ਜਦੋਂ ਐਨ ਬਿਲਕੁਲ ਤਿਆਰ ਹੋ ਗਈ ਸਬਜ਼ੀ, ਫੇਰ ਦਿਖਾਉਂਦੇ ਆ ਜੀ ਤੁਹਾਨੂੰ। ਸਬਜ਼ੀ ਰਿੱਝ ਰਹੀ ਹੈ ਜੀ ਐਨ ਚੰਗੀ ਤਰ੍ਹਾਂ, ਬਣਾ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਸਬਜ਼ੀ ਆਪਣੀ ਰੈਡੀ ਹੈ ਜੀ ਬਿਲਕੁਲ। ਕਰੋ ਚੈੱਕ ਕਿਹੋ ਜਿਹੀ ਬਣੀ ਆ ਸਬਜ਼ੀ। ਦੇਖੋ ਜੀ ਸਬਜ਼ੀ ਕੁਆਲਿਟੀ। ਇਹ ਹੈ ਜੀ ਇਹ ਲੰਗਰ ਵਾਲੀ ਸਬਜ਼ੀ, ਭੰਡਾਰੇ ਵਾਲੀ ਸਬਜ਼ੀ, ਚਿੱਟੇ ਛੋਲੇ ਤੇ ਪਨੀਰ। ਵੀਡੀਓ ਕਿਹੋ ਜਿਹੀ ਲੱਗੀ, ਲਾਈਕ ਕਰਿਓ ਜੀ, ਕਮੈਂਟ ਕਰਿਓ, ਵੀਡੀਓ ਨੂੰ ਸ਼ੇਅਰ ਵੀ ਕਰ ਸਕਦੇ ਹੋ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਅਗਲੀ ਰੈਸਪੀ ਹੋਰ ਬਣਾ ਕੇ ਪਾਵਾਂਗੇ ਜੀ ਵੀਡੀਓ ਕੋਈ।